ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਆ ਵਰਜਿੰਦਰ ਸਿੰਘ ਪਾਸਟਰ ਪੰਜਾਬ ਦੇ ਵਿੱਚ ਪਖੰਡਵਾਦ ਬਹੁਤ ਵੱਡੇ ਲੈਵਲ ਤੇ ਡੇਰਾਵਾਦ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਹੈਗਾ ਜਿਹਦੇ ਉੱਤੇ ਕੋਈ ਵੀ ਅਵਰਨੈਸ ਜਾਂ ਗਵਰਨਮੈਂਟ ਵੱਲੋਂ ਕੋਈ ਵੀ ਐਕਸ਼ਨ ਨਹੀਂ ਹੈਗਾ ਸਟੇਜਾਂ ਦੇ ਉੱਤੇ ਮੁਰਦੇ ਜਿਉਂਦੇ ਕਰਕੇ ਦਿਖਾਏ ਜਾ ਰਹੇ ਨੇ ਪੰਜਾਬ ਦੇ ਵਿੱਚ ਲੰਗੜਿਆਂ ਨੂੰ ਤੁਰਦੇ ਦਿਖਾਇਆ ਜਾ ਰਿਹਾ ਗੁੰਗਿਆਂ ਨੂੰ ਬੋਲਦੇ ਹੋਏ ਦਿਖਾਇਆ ਜਾ ਰਿਹਾ ਜਾਦੂ ਟੋਣਾ ਬੜੇ ਵੱਡੇ ਲੈਵਲ ਤੇ ਪ੍ਰਮੋਟ ਕੀਤਾ ਜਾਂਦਾ ਔਰ ਭੋਲੇ ਭਾਲੇ ਗਰੀਬ ਤੇ ਜਿਹੜੇ ਸਤਾਏ ਹੋਏ ਲੋਕ ਨੇ ਦੁੱਖਾਂ ਤੇ ਦਰਦਾਂ ਦੇ ਉਹਨਾਂ ਨੂੰ ਲਾਲਚ ਦੇ ਕੇ ਔਰ ਜਾਦੂ ਟੋਣੇ ਦੇ ਕਰਤਬ ਦਿਖਾ ਕੇ ਸਟੇਜਾਂ ਦੇ ਉੱਤੇ ਕਨਵਰਜਨ ਦਾ ਇੱਕ ਬਹੁਤ ਵੱਡਾ ਰੈਕਟ ਚੱਲ ਰਿਹਾ ਪੰਜਾਬ ਦੇ ਅੰਦਰ ਸਾਊਥ ਦੇ ਵਿੱਚ ਇਹ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਸਾਊਥ ਦੇ ਵਿੱਚ ਚੱਲਿਆ ਕਰਦਾ ਸੀ ਪਰ ਹੁਣੇ ਪੰਜਾਬ ਦੇ ਵਿੱਚ ਆ ਚੁੱਕਿਆ ਪਿਛਲੇ ਦਿਨਾਂ ਦੇ ਵਿੱਚ ਇੱਕ ਬੀਬੀ ਨੇ ਪ੍ਰੈਸ ਕਾਨਫਰੰਸ ਕੀਤੀ ਵਰਜਿੰਦਰ ਸਿੰਘ ਪਾਸਟਰ ਦੇ ਉੱਤੇ ਉਸ ਬੀਬੀ ਨੇ ਇਲਜ਼ਾਮ ਲਗਾਏ ਨੇ ਵਰਜਿੰਦਰ ਸਿੰਘ ਦੇ ਉੱਤੇ ਫਿਜ਼ੀਕਲ ਛੇੜਛਾੜ ਦੇ ਬਰਜਿੰਦਰ ਸਿੰਘ ਪਾਸਟਰ ਦਾ ਇਹ ਕੋਈ ਨਵਾਂ ਕਾਰਨਾਮਾ ਨਹੀਂ ਹੈਗਾ 2018 ਦੇ ਵਿੱਚ ਵੀ ਉਹਦੇ ਉੱਤੇ ਇੱਕ ਐਦਾਂ ਦਾ ਹੀ ਕੇਸ ਹੋਇਆ ਇੱਕ ਬੀਬੀ ਸਾਹਮਣੇ ਆਈ ਔਰ ਉਸ ਤੋਂ ਬਾਅਦ ਬਰਜਿੰਦਰ ਸਿੰਘ ਗ੍ਰਿਫਤਾਰ ਹੁੰਦਾ ਗ੍ਰਿਫਤਾਰ ਹੋਣ ਤੋਂ ਬਾਅਦ ਅੱਜ ਪਤਾ ਨਹੀਂ ਉਹ ਬੀਬੀ ਕਿੱਥੇ ਹੈਗੀ ਆ ਉਹਦਾ ਕੀ ਬਣਿਆ ਬੀਬੀ ਦਾ ਕੋਈ ਜਾਣਕਾਰੀ ਨਹੀਂ ਹੈ ਅਸੀਂ ਉਹਨੂੰ ਬਹੁਤ ਖੋਜਣ ਦੀ ਕੋਸ਼ਿਸ਼ ਕੀਤੀ ਪਰ ਉਹ ਬੀਬੀ ਦਾ ਕੋਈ ਆਤਾ ਪਤਾ ਨਹੀਂ ਹੁਣ ਇਹ ਬੀਬੀ ਜਿਹੜੀ ਹੈਗੀ ਆ ਜਿਨੇ ਕੁਝ ਦਿਨ ਪਹਿਲਾਂ ਬਰਜਿੰਦਰ ਸਿੰਘ ਪਾਸਟਰ ਤੇ ਫਿਜ਼ੀਕਲ ਛੇੜਛਾੜ ਦੇ ਇਲਜ਼ਾਮ ਲਗਾਏ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਬੀਬੀ ਨਾਲ ਸੰਪਰਕ ਹੋਵੇ ਪਰ ਜਦੋਂ ਦਾ ਇਹ ਪ੍ਰੈਸ ਕਾਨਫਰੈਂਸ ਹੋਈਆ ਉਹ ਬੀਬੀ ਦਾ ਫੋਨ ਨੰਬਰ ਬੰਦ ਹੈਗਾ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋ ਰਿਹਾ ਸਭ ਤੋਂ ਪਹਿਲਾਂ ਤਾਂ ਅਸੀਂ ਹਰ ਉਸ ਬੱਚੀ ਦੇ ਨਾਲ ਹਰ ਉਸ ਭੈਣ ਦੇ ਨਾਲ ਹਰ ਉਸ ਮਾਤਾ ਦੇ ਨਾਲ ਖੜੇ ਆ ਜਿਹਦੇ ਨਾਲ ਕਿਸੇ ਵੀ ਲੈਵਲ ਤੇ ਕੋਈ ਵੀ ਵੱਡੇ ਤੋਂ ਵੱਡਾ ਪੰਤਕ ਹੋਵੇ ਜਾਂ ਕੋਈ ਤੋਂ ਵੱਡੇ ਵੱਡੇ ਪਾਸਟਰ ਹੋਵੇ ਕੋਈ ਵੀ ਧੱਕੇਸ਼ਾਹੀ ਕਰਦਾ ਅਸੀਂ ਤਨ ਦੇਹੀ ਨਾਲ ਉਸ ਬੱਚੀ ਦੇ ਨਾਲ ਉਸ ਬੀਬੀ ਦੇ ਨਾਲ ਉਸ ਭੈਣ ਦੇ ਨਾਲ ਖੜਨ ਨੂੰ ਤਿਆਰ ਹੈਗੇ ਆਂ ਬਸ਼ਰਤ ਹੈ ਕਿ ਸਾਡੇ ਤੱਕ ਅਪਰੋਚ ਹੋਵੇ ਬਹੁਤ ਸਾਰੀਆਂ ਬੱਚੀਆਂ ਇਦਾਂ ਦੀਆਂ ਨੇ ਜਿਨ੍ਹਾਂ ਨਾਲ ਬਹੁਤ ਡੇਰਿਆਂ ਦੇ ਵਿੱਚ ਧੱਕੇ ਹੋਏ ਨੇ ਬਹੁਤ ਕੁਝ ਬੀਬੀਆਂ ਨੇ ਸਿਆ ਹੈਗਾ ਪਰ ਉਹਨਾਂ ਦੇ ਪਿੱਛੇ ਖੜਨ ਵਾਲੇ ਨਹੀਂ ਹੁੰਦੇ ਇਸ ਲਈ ਉਹਨਾਂ ਨੂੰ ਚੁੱਪ ਹੋਰ ਕੇ ਆਪਣੇ ਆਪਣੇ ਘਰੀ ਬੈਠਣਾ ਪੈਂਦਾ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੀਆਂ ਵੀ ਬੱਚੀਆਂ ਜਾਂ ਜਿਹੜੀਆਂ ਵੀ ਬੀਬੀਆਂ ਦੇ ਨਾਲ ਕੋਈ ਵੀ ਇਦਾਂ-ਉਦਾਂ ਕੰਮ ਹੋਇਆ ਕੋਈ ਵੀ ਇਦਾਂ ਦੀ ਘਟਨਾ ਹੋਈ ਆ 6283833072 ਮੇਰਾ ਨੰਬਰ ਹੈਗਾ ਅੱਜ ਮੇਰੇ ਨਾਲ ਹਿੰਦੂ ਸਮਾਜ ਤੋਂ ਵੀ ਕੁਝ ਵੀਰ ਜੁੜੇ ਹੋਏ ਨੇ ਤੇ ਇਧਰ ਉਹ ਨਿਹੰਗ ਸਿੰਘ ਸੰਸਥਾਵਾਂ ਵੀ ਮੇਰੇ ਨਾਲ ਖੜੀਆਂ ਨੇ ਇਹ ਬਹੁਤ ਕਾਬਲੇ ਤਾਰੀਫ ਹੈਗੀ ਹੈ ਕਿ ਇਸ ਕਾਲ ਦੇ ਉੱਤੇ ਹਿੰਦੂ ਸਮਾਜ ਤੇ ਸਿੱਖ ਸਮਾਜ ਇਕੱਠਾ ਹੋ ਕੇ ਆਇਆ ਹੈ ਕਿ ਜਿੱਥੇ ਵੀ ਕਿਸੇ ਬੱਚੀ ਨਾਲ ਕੋਈ ਧੱਕਾ ਹੁੰਦਾ ਹੈ ਜਾਂ ਜਿੱਥੇ ਇਹ ਧਰਮ ਪਰिवर्तन ਦਾ ਝੂਠ ਫਰੇਵ ਫਲਾਇਆ ਜਾ ਰਿਹਾ ਹੈ ਉੱਥੇ ਹਿੰਦੂ ਸਮਾਜ ਤੇ ਇਕੱਠਾ ਸਿੱਖ ਸਮਾਜ ਇਕੱਠਾ ਹੋ ਕੇ ਲੜਨ ਨੂੰ ਤਿਆਰ ਹੈ ਤੇ ਆ ਸਾਡੀ ਇਹ ਕਾਲ ਹੈਗੀ ਹੈ ਪੂਰੇ ਪੰਜਾਬ ਨੂੰ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਕੋਈ ਫਰੇਬ ਹੁੰਦਾ ਹੈ ਕਿਸੇ ਬੱਚੀ ਨਾਲ ਹੁੰਦਾ ਔਰ ਖਾਸ ਤੌਰ ਤੇ ਜਿਹੜੀ ਬੱਚੀ ਹੁਣੇ ਲੜ ਰਹੀ ਹੈ ਸੁਣਿਆ ਬਰਜਿੰਦਰ ਸਿੰਘ ਕੱਲ ਗ੍ਰਿਫਤਾਰ ਹੋ ਗਿਆ ਪਰ ਉਸ ਬੱਚੀ ਦੇ ਨਾਲ ਸ਼ਾਇਦ ਕੋਈ ਹੱਲ ਤੱਕ ਖੜਾ ਨਹੀਂ ਹੋਇਆ ਤੇ ਅਸੀਂ ਉਸ ਬੱਚੀ ਨੂੰ ਵੀ ਰਿਕੁਐਸਟ ਕਰਨਾ ਚਾਹੁੰਦੇ ਆਂ ਵੀ ਸਾਡੇ ਨਾਲ ਸੰਪਰਕ ਕੀਤਾ ਜਾਵੇ ਜਿੱਥੇ ਕੋਰਟ ਦੇ ਵਿੱਚ ਜਿੱਥੇ ਧਰਨੇ ਲਾਉਣ ਦੇ ਵਿੱਚ ਜਾਂ ਜਿਸ ਜਗ੍ਹਾ ਤੇ ਵੀ ਬੱਚੀ ਨੂੰ ਉਸ ਬੱਚੀ ਨੂੰ ਜਿਹਨੇ ਬਰਜਿੰਦਰ ਸਿੰਘ ਤੇ ਆ ਖਲਾਸੇ ਕੀਤੇ ਨੇ ਜਿੱਥੇ ਵੀ ਲੋੜ ਹੋएगी ਅਸੀਂ ਉਹਦੇ ਨਾਲ ਖੜਨ ਤਿਆਰ ਆ ਸਾਡੇ ਕੋਲ ਵਕੀਲਾਂ ਦੀ ਟੀਮ ਵੀ ਹੈਗੀ ਆ ਸਾਡੇ ਕੋਲ ਹਰ ਇੱਕ ਤਰੀਕੇ ਦਾ ਇੰਤਜ਼ਾਮ ਹੈਗਾ ਦੂਜੀ ਗੱਲ ਹੁਣ ਬਰਜਿੰਦਰ ਸਿੰਘ ਤੇ ਆ ਜੀਏ ਜਾਂ ਇਹਨਾਂ ਪਾਸਟਰਾਂ ਤੇ ਆ ਜੀਏ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਬਹੁਤ ਵੱਡੇ ਲੈਵਲ ਤੇ ਪਖੰਡ ਚਲਾ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਮ ਬਹੁਤ ਵਾਇਰਲ ਹੋਇਆ ਸੀਗਾ ਕਿ ਮੇਰੀ ਭੈਣ ਬੋਲਣੇ ਲੱਗੀ ਬਹੁਤ ਆਪਾ ਸੋਸ਼ਲ ਮੀਡੀਆ ਤੋਂ ਵਾਇਰਲ ਮੀਮ ਦੇਖਿਆ ਕਿ ਮੇਰੀ ਭੈਣ ਉਹ ਬੱਚਾ ਕਹਿੰਦਾ ਮੇਰੀ ਭੈਣ ਗੁੰਗੀ ਧੀ ਔਰ ਫਿਰ ਬੋਲਣੇ ਲੱਗੀ ਉਹ ਵੀਡੀਓ ਜਿਹੜੀ ਹੈਗੀ ਆ ਸੀ ਗਿਆਸਬਾਨ ਨੇ ਰਸੀਦ ਪਿਆ ਇਹ ਬਕਾਰੀਆ ਕੋਈ ਪਾਰੀ ਬੋਲੋ ਮੰਮੀ ਪਾਪਾ ਵੱਡੇ ਲੈਵਲ ਤੇ ਇਸ ਤਰੀਕੇ ਦੇ ਪਖੰਡ ਪ੍ਰਚਾਰੇ ਜਾਂਦੇ ਆ ਪਰ ਇਹੀ ਬੱਚਾ ਬਾਅਦ ਦੇ ਵਿੱਚ ਮੀਡੀਆ ਦੇ ਵਿੱਚ ਇਹਦੇ ਕਲਿੱਪ ਤੁਰਦੇ ਨੇ ਬੜੇ ਸਾਰੇ ਸੋਸ਼ਲ ਮੀਡੀਆ ਤੇ ਇਹਦੇ ਕਲਿੱਪ ਚੱਲਦੇ ਨੇ ਇਹ ਬੱਚਾ ਬਾਅਦ ਦੇ ਵਿੱਚ ਦੱਸਦਾ ਹੈ ਕਿ ਇਹਨੂੰ ਇੱਕ ਬੋਰੀ ਆਟੇ ਦੀ ਤੇ ਇੱਕ ਬੋਰੀ ਝੌਲ ਦੀ ਤੇ ਉਹਦੇ ਉੱਤੇ ਇਹਨੂੰ ਜਿਹੜਾ ਹੈਗਾ ਇਹ ਝੂਠਾ ਬਿਆਨ ਦਵਾਇਆ ਗਿਆ ਤੇ ਲੜਕੀ ਵੀ ਜਿਹੜੀ ਦਿਖਾਈ ਗਈ ਆ ਇਹ ਇਹਦੀ ਭੈਣ ਨਹੀਂ ਹੈਗੀ ਆ ਇਸ ਬੱਚੇ ਦਾ ਉਹ ਵੀ ਬਿਆਨ ਸੀ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ ਬੜੀਆਂ ਖੁੱਲ ਕੇ ਆ ਰਹੀਆਂ ਨੇ ਪਰ ਫਿਰ ਵੀ ਇਹਨਾਂ ਦੇ ਉੱਤੇ ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਹੈਗਾ ਬੜੇ ਵੱਡੇ ਲੈਵਲ ਤੇ ਧਰਮਰ ਪਰ ਵਰਤਨ ਦਾ ਜਿਹੜਾ ਡਰਾਮਾ ਚਲਾਇਆ ਜਾ ਰਿਹਾ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਕਲਿੱਪਸ ਹੈਗੀਆਂ ਇੱਕ ਬੀਬੀ ਨੂੰ व्हीलਚੇਅਰ ਤੇ ਦਿਖਾਇਆ ਗਿਆ व्हीलਚੇਅਰ ਤੋਂ ਉੱਟ ਕੇ ਤੁਰਦੇ ਦਿਖਾਇਆ ਗਿਆ ਬਾਅਦ ਦੇ ਵਿੱਚ ਉਸੇ ਬੀਬੀ ਦਾ ਵੀਡੀਓ ਆਉਂਦਾ ਹੈਗਾ ਸੋਸ਼ਲ ਮੀਡੀਆ ਤੇ ਸਰਕੂਲੇਟ ਹੁੰਦਾ ਉਹ ਦੱਸਦੀ ਹੈ ਕਿ ਮੈਂ ਤਾਂ ਜੀ ਉੱਥੇ ਗਈ ਸੀ ਤੇ ਮੈਨੂੰ ਫੜ ਕੇ व्हीਲਚੇਅਰ ਤੇ ਬਿਠਾ ਦਿੱਤਾ ਗਿਆ ਤੇ ਮੇਰੇ ਤੋਂ ਇਹ ਐਕਟ ਕਰਵਾ ਦਿੱਤਾ ਗਿਆ ਸ਼ਾਇਦ ਮੈਂ ਮੇਰੇ ਕੋਲੋ ਕਲਿੱਪ ਵੀ ਹੈਗੀ ਆ ਆਪਾਂ ਉੱਤੇ ਵੀ ਚਾਨਣਾ ਪਾਈ ਲਈਏ ਇੱਕ ਵਾਰੀ ਸਾਧਰਤ ਸ਼ਵਾਸ ਜੋਰ ਨਾਲ ਹਰ ਕੰਮ ਕਰ ਦੋ ਕੋਚੱਕਾ ਸ਼ਵਾਸ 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 ਸਾਵਾ ਜਿੰਦਰ ਪਾਟੂ ਕੇ ਜਿਸ ਵਿੱਚ ਜਾ ਰਹੇ ਸੀ ਮੇਰਾ ਅੰਗਲਾ ਥੋੜਾ ਸਾ ਅਜੇ ਮਤਲਬ ਅੱਜੇ ਮੇਰੇ ਪਾਸ ਨਹੀਂ ਥਾ ਉੱਪਰ ਤੇ ਜਾਤੇ ਸੀ ਆਉਂਦੇ ਮੇਰੇ ਸਿੱਤੇ ਰੱਖੇ ਲਗੇ ਤੇ ਬੋਲੇ ਕਿ ਆ ਪਰਸਾਨੀ ਕੀ ਕਹਤਾ ਹੈ ਕਿ ਮੈਂ ਬੋਲੇ ਮੇਰੇ ਕੋਲ ਕਾਚ ਚਲੇ ਤੇ ਮੈਨੂੰ ਜਬਾਰਦਸਤੀ ਲੈਣੀ ਤੇ ਚਰੋਸ ਕਾਗਜ਼ੀ ਸਿਰਫ ਅਸਨਾ ਕਰਵਾ ਦੇਦੇ ਬਾਅਦ ਵਿੱਚ ਲੇਡੀ ਨੇ ਵੀ ਵੀਡੀਓ ਦੇ ਵਿੱਚ ਇਸ ਚੀਜ਼ ਨੂੰ ਦੱਸਿਆ ਕਿ ਇਹਦੀ ਨਾ ਤਾਂ ਲੱਤਾਂ ਖਰਾਬ ਸੀਗੀਆਂ ਨਾ ਹੀ ਇਹਨੂੰ ਕੋਈ ਪ੍ਰੋਬਲਮ ਸੀਗੀ ਸਿਰਫ ਇਹ ਕੋਈ ਛੋਟੀ ਮੋਟੀ ਇਹਨੂੰ ਪ੍ਰੋਬਲਮ ਸੀਗੀ ਉਹਦੇ ਕਰਕੇ ਗਈ ਸੀ ਪਰ ਇਹਨੂੰ ਵੀਲਚੇਅਰ ਤੇ ਬਿਠਾ ਕੇ ਤੇ ਵੀਲਚੇਅਰ ਤੋਂ ਫਿਰ ਉੱਠ ਕੇ ਤੁਰਦਾ ਹੋਇਆ ਦਿਖਾਇਆ ਗਿਆ ਜਿਹੜਾ ਸਰਾਸਰ ਫਰੌਡ ਜਿਹੜਾ ਹੈਗਾ ਇਹਨਾਂ ਪਾਸਟਰਾਂ ਵੱਲੋਂ ਸਟੇਜਾਂ ਲਗਾ ਲਗਾ ਕੇ ਕੀਤਾ ਜਾਂਦਾ ਔਰ ਪੰਜਾਬ ਦੀ ਭੋਲੀ-ਬਾਲੀ ਜਨਤਾ ਜਿਹੜੀ ਹੈਗੀ ਆ ਸਿਰਫ ਪੰਜਾਬੀਆਂ ਨੂੰ ਨਹੀਂ ਇੱਥੇ ਹਿੰਦੂ ਵੀ ਕਨਵਰਟ ਹੋ ਰਹੇ ਨੇ ਇੱਥੇ ਸਿੱਖ ਬੱਚੇ ਵੀ ਕਨਵਰਟ ਹੋ ਰਹੇ ਨੇ ਇਹ ਬਹੁਤ ਵੱਡੇ ਲੈਵਲ ਤੇ ਫਰੌਡ ਚੱਲ ਰਿਹਾ ਤੇ ਦੂਜੇ ਪਾਸੇ ਇਹਨਾਂ ਫਰੌਡ ਪਾਸਟਰਾਂ ਦੇ ਵੱਲੋਂ ਜਿਹੜੀਆਂ ਬੱਚੀਆਂ ਦੇ ਨਾਲ ਧੱਕਾ ਕੀਤਾ ਜਾਂਦਾ ਟਾਈਮ ਟੂ ਟਾਈਮ ਉਹ ਵੀ ਆ ਰਹੀਆਂ ਨੇ ਜੋ ਸਰਸੇ ਵਾਲੇ ਡੇਰੇ ਦੇ ਉੱਤੇ ਇਲਜ਼ਾਮ ਲੱਗੇ ਉਹੀ ਇਲਜ਼ਾਮ ਹੁਣ ਇਹਨਾਂ ਪਾਸਟਰਾਂ ਤੇ ਲੱਗ ਰਹੇ ਨੇ ਤੇ ਅਸੀਂ ਜਿਹੜਾ ਹੈਗਾ ਜਿੰਨੀਆਂ ਵੀ ਇਹ ਬੱਚੀਆਂ ਜਾਂ ਜਿੰਨੀਆਂ ਜਿਹਦੇ ਨਾਲ ਵੀ ਇਹ ਧੱਕਾ ਹੋਇਆ ਜਾਂ ਇਹ ਜਿੱਦਾਂ ਪੈਸੇ ਦੇ ਕੇ ਕਨਵਰਜਨ ਕਰਵਾਇਆ ਜਾ ਰਿਹਾ ਜਾਂ ਇਹ ਜੜੀਆਂ ਝੂਠੀਆਂ ਸੱਚੀਆਂ ਖਬਰਾਂ ਬਣਾਈਆਂ ਜਾ ਰਹੀਆਂ ਅਸੀਂ ਇਹਨਾਂ ਦੇ ਉੱਤੇ ਹੁਣ ਕੰਮ ਕਰਨ ਦੇ ਲਈ ਖੁੱਲੇ ਤੌਰ ਤੇ ਹਿੰਦੂ ਤੇ ਸਿੱਖ ਸੰਗਠਨ ਦੋਨੋਂ ਕੱਟੇ ਹੋ ਕੇ ਤਿਆਰ ਆਂ ਔਰ ਇਹਨਾਂ ਪਾਸਰਾਂ ਨੂੰ ਵੀ ਖੁੱਲ੍ਹੇ ਹੀ ਜਿਹੜੀ ਹੈਗੀ ਆ ਚੁਣੌਤੀ ਦਿੰਨੇ ਆ ਕਿ ਅਗਰ ਇਹਨਾਂ ਦੀ ਕੋਈ ਇਦਾਂ ਦੀ ਇਹਨਾਂ ਦੇ ਕੋਲ ਜਿਦਾਂ ਹੀ ਵਰਜਿੰਦਰ ਸਿੰਘਾ ਇਹਨਾਂ ਕੋਲ ਕੋਈ ਤਾਕਤ ਹੈਗੀ ਆ ਸਭ ਤੋਂ ਪਹਿਲਾਂ ਤਾਂ ਮੈਂ ਹੀ ਇਹ ਇਹਨਾਂ ਨੂੰ ਚੁਣੌਤੀ ਆਪਣੇ ਤੌਰ ਤੇ ਦਿੰਨਾ ਕਿ ਜਿੱਦਾਂ ਇਹ ਵਰਜਿੰਦਰ ਸਿੰਘ ਪਾਸਟਰ ਨੇ ਦਿਖਾਇਆ ਸੀ ਕਿ ਸਟੇਜ ਦੇ ਉੱਤੇ ਇੱਕ ਬੱਚਾ ਮਰਿਆ ਹੋਇਆ ਤੇ ਫਿਰ ਉਹਨੂੰ ਜਿਉਂਦਾ ਕਰਕੇ ਦਿਖਾਇਆ ਜੇ ਇਦਾਂ ਦੀ ਇਹਨਾਂ ਦੇ ਕੋਲ ਕੋਈ ਤਾਕਤ ਹੈਗੀ ਆ ਤੇ মিডিਆ ਦੇ ਵਿੱਚ ਆਣ মিডিਆ ਦੇ ਵਿੱਚ ਆ ਕੇ ਸਾਹਮਣੇ ਆਣ ਤੇ ਅਸੀਂ ਆਪਣੇ ਪੇਸ਼ੈਂਟਸ ਲੈ ਕੇ ਆਨੇ ਆ ਇਹ ਲਾਈਵ মিডিਆ ਦੇ ਵਿੱਚ ਕਰਕੇ ਦਿਖਾਣ ਬਜਾਏ ਕੇ ਆਪਣੀਆਂ ਸਟੇਜਾਂ ਦੇ ਉੱਤੇ ਤੇ ਇਹਨਾਂ ਨੂੰ ਖੁਦਾ ਖੁੱਲਾ ਸੱਦਾ ਆ ਜੇ ਇੱਕ ਵੀ ਬੰਦਾ ਸਾਡਾ ਲਿਆ ਹੋਇਆ ਇਹ ਠੀਕ ਕਰਕੇ ਦਿਖਾ ਦਿੰਦੇ ਆ ਸਾਡਾ ਪੇਸ਼ੈਂਟ ਮੈਂ ਇਹਨਾਂ ਦਾ ਧਰਮ ਬਣਾਉਣ ਨੂੰ ਤਿਆਰ ਆ ਮੈਂ ਇਹਨਾਂ ਦਾ ਜੜਾ ਹੈ ਜੋ ਵੀ ਇਹ ਚਾਹਦੇ ਨੇ ਜਿੱਥੇ ਵੀ ਕਹਿਣਗੇ ਉਥੇ ਮਾਫੀ ਮੰਗਾਗਾ ਪਰ ਇਹ ਲਾਈਵ মিডিਆ ਦੇ ਵਿੱਚ ਕਰਕੇ ਦਿਖਾਣ ਲੋਕਾਂ ਨੂੰ ਬੇਵਕੂਫ ਬਣਾਉਣ ਦੀ بجائے ਸਿੱਧੇ মিডিਆ ਦੇ ਵਿੱਚ ਆਣ ਤੇ ਦੂਜੀ ਚੀਜ਼ ਜਿਹੜੀ ਉਹ ਬੱਚੀ ਹੈਗੀ ਆ ਮੈਂ ਫਿਰ ਰਿਕਵੈਸਟ ਕਰਾਂਗਾ ਉਸ ਬੱਚੀ ਨੂੰ ਉਸ ਬੱਚੀ ਨੂੰ মিডিਆ ਉਸ ਬੱਚੀ ਨੂੰ ਵਕੀਲਾਂ ਦੀ ਲੋੜ ਹੈਗੀ ਆ ਜਾਂ ਉਸ ਬੱਚੀ ਦਾ ਜਿੱਦਾਂ ਵੀ ਉਹਨੂੰ ਲੀਗਲ ਏਡ ਦੀ ਲੋੜ ਪਵੇ ਜਾਂ ਹੋਰ ਕਿਸੇ ਸਹਾਇਤਾ ਦੀ ਲੋੜ ਪਵੇ ਉਹ ਸਾਡੇ ਨਾਲ ਸੰਪਰਕ ਕਰੇ ਜਾਂ ਹੋਰ ਵੀ ਕਿਸੇ ਨਾਲ ਵੀ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ ਅਸੀਂ ਉਹਦੇ ਲਈ ਵੀ ਤਿਆਰ ਹੈਗੇ ਆਂ ਤੁਸੀਂ ਕੁਝ ਹੋਰ ਠੀਕ ਹੈ ਬੋਲਣਾ ਕੁਝ ਖੜਾ ਮੈਂ 1 ਟੂ 1 ਕਰਦੇ ਜੀ ਅ ਮੇਰਾ ਵਰਜਨ ਤਾਂ ਪੂਰਾ ਜੇ ਤੁਸੀਂ ਕੋਈ ਸਵਾਲ ਲੈਣਾ ਚਾਹੁੰਦੇ ਹੋ ਤਾਂ ਦੇਖੋ ਜੀ ਅਸੀਂ ਸੋਸ਼ਲ ਮੀਡੀਆ ਐਕਟੀਵਿਸਟ ਹੈਗੇ ਆ ਸੋਸ਼ਲ ਸਰਵਿਸ ਕਰਦੇ ਆ ਸਾਰੇ ਜਾਣੇ ਸਾਡੀ ਫਿਲਹਾਲ ਤੱਕ ਕੋਈ ਜਥੇਬੰਦੀ ਨਹੀਂ ਹੈ ਜਥੇਬੰਦੀਆਂ ਵਾਲੇ ਕੰਮ ਅਸੀਂ ਫਿਲਹਾਲ ਤੱਕ ਕੀਤੇ ਵੀ ਨਹੀਂ ਕਿਉਂਕਿ ਜਥੇਬੰਦੀਆਂ ਘੜਨੀਆਂ ਤੇ ਫਿਰ ਫੰਡ ਲੈਣੇ ਅਸੀਂ ਉਸ ਪਾਸੇ ਜਾਣਾ ਹੀ ਨਹੀਂ ਹੈ ਅਸੀਂ ਸਾਰੇ ਆਪਣੇ ਮਹਾਰਾਜ ਦੀ ਕਿਰਪਾ ਨਾਲ ਕਰਤੀ ਹੈਗੇ ਆ ਕਰਤੀ ਸੇਖਾਂ ਆਪਣੀ ਕਿਰਤ ਕਮਾਈ ਚੋਂ ਅਸੀਂ ਕੰਮ ਕਰਦੇ ਆ ਤੇ ਜਥੇਬੰਦੀ ਦਾ ਫਿਲਹਾਲ ਤੱਕ ਕੋਈ ਨਾਮ ਨਹੀਂ ਹੈਗਾ ਨਾ ਹੀ ਅਸੀਂ ਇਦਾਂ ਦਾ ਕੋਈ ਆਰਗੇਨਾਈਜੇਸ਼ਨ ਤਿਆਰ ਕੀਤੀ ਆ ਪਰ ਹਾਂ ਜੇ ਲੱਗਦਾ ਹੈ ਕਿ ਇਹਨਾਂ ਪਾਸਟਾਂ ਦੇ ਇਹਨਾਂ ਪਖੰਡਾਂ ਦੇ ਖਿਲਾਫ ਕੰਮ ਕਰਨ ਵਾਸਤੇ ਕਿਸੇ ਜਥੇਬੰਦੀ ਦੀ ਲੋੜ ਪਵੇਗੀ ਤਾਂ ਮੈਨੂੰ ਲੱਗਦਾ ਹੈ ਕਿ ਹਿੰਦੂ ਤੇ ਸਿੱਖ ਜਥੇਬੰਦੀਆਂ ਦੋਨਾਂ ਨੂੰ ਇੱਕ ਜਗ੍ਹਾ ਆ ਕੇ ਇੱਕ ਜਥੇਬੰਦੀ ਜ਼ਰੂਰ ਬਣਾਉਣੀ ਚਾਹੀਦੀ ਆ ਜੀ ਕੋਈ ਹੋਰ ਸਵਾਲ ਜੀ ਕੋਈ ਹੋਰ ਜ਼ਮੀਨੀ ਪੱਧਰ ਤੇ ਜਾ ਕੇ ਵੀ ਕੋਈ ਕਾਰਵਾਈ ਕਰੋਗੇ ਜ਼ਮੀਨੀ ਪੱਧਰ ਤੇ ਇਦਾਂ ਹੈਗਾ ਜੀ ਬਹੁਤ ਸਾਰੀਆਂ ਕਾਰਵਾਈਆਂ ਅਸੀਂ ਫਿਲਹਾਲ ਕਰ ਵੀ ਰਹੇ ਹਾਂ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਇਨਵੋਲਵ ਹੈਗੇ ਆ ਜ਼ਮੀਨੀ ਪੱਧਰ ਤੇ ਬਟ ਇਹ ਹੈ ਕਿ ਫਿਲਹਾਲ ਤੱਕ ਅਸੀਂ ਮੀਡੀਆ 'ਚ ਨਹੀਂ ਆਏ ਸੀ ਕਿਉਂਕਿ ਸਾਨੂੰ ਇਹ ਲੱਗਦਾ ਸੀ ਕਿ ਜ਼ਮੀਨੀ ਪੱਧਰ ਤੇ ਕੰਮ ਹੋ ਰਿਹਾ ਬਹੁਤ ਵਧੀਆ ਗੱਲ ਆ ਪਰ ਜਿਸ ਲੈਵਲ ਤੇ ਹੁਣ ਇਹਨਾਂ ਦਾ ਪ੍ਰਸਾਰਾ ਚੱਲ ਰਿਹਾ ਹੈ ਜਲੰਧਰ ਦੇ ਵਿੱਚ ਇੱਕ ਚਰਚ ਬਣ ਰਹੀ ਹੈ ਜੀ 3000 ਕਰੋੜ ਰੁਪਈਆ ਇਨਵੈਸਟ ਹੋ ਰਿਹਾ ਉਸ ਚਰਚ ਦੇ ਵਿੱਚ ਤੇ 15 ਸਾਲ ਤੋਂ ਉਹ ਚਰਚ ਬਣਦੀ ਪਈ ਆ ਉਸ ਚਰਚ ਦੇ ਜਦੋਂ ਆਸ-ਪਾਸ ਜਾ ਕੇ ਤੁਸੀਂ ਗੱਲਬਾਤ ਕਰਦੇ ਹੋ ਲੋਕਾਂ ਤੋਂ ਪੂਰੇ ਪਿੰਡ ਦੇ ਲੋਕ ਦੁਖੀ ਨੇ ਕਿਉਂਕਿ ਜਦੋਂ ਐਤਵਾਰ ਨੂੰ ਉੱਥੇ ਪ੍ਰੋਗਰਾਮ ਹੁੰਦਾ ਆ ਉਸ ਪ੍ਰੋਗਰਾਮ ਦੇ ਵਿੱਚ ਘੱਟੋ-ਘੱਟ ਜਿਹੜਾ ਸਾਊਂਡ ਪੋਲੂਸ਼ਨ ਦਾ ਜਿਹੜਾ ਇੱਕ ਮੇਜਰ ਹੈਗਾ ਡੈਸੀਬल्स ਦੇ ਵਿੱਚ ਉਸ ਤੋਂ ਦੁੱਗਣੀ ਤੇ ਤਿੰਗਣੀ ਜਿਹੜੀ ਹੈਗੀ ਆ ਸਾਊਂਡ ਪੋਲੂਸ਼ਨ ਫੈਲਾਇਆ ਜਾਂਦਾ ਕੋਈ ਪ੍ਰਸ਼ਾਸਨ ਉਹਦੇ ਉੱਤੇ ਕੋਈ ਕੰਮ ਕਰਕੇ ਰਾਜ਼ੀ ਨਹੀਂ ਹੈਗਾ ਕੋਈ ਐਕਟਿਵਿਸਟ ਉਹਦੇ ਉੱਤੇ ਕੰਮ ਕਰਕੇ ਰਾਜ਼ੀ ਨਹੀਂ ਹੈਗਾ ਤੇ ਇਸ ਲਈ ਸਾਨੂੰ ਇਹ ਆਣਾ ਪਿਆ ਹੈਗਾ মিডিਆ ਦੇ ਵਿੱਚ ਹੁਣ ਕਿ ਗਰਾਊਂਡ ਲੈਵਲ ਤੇ ਤਾਂ ਅਸੀਂ ਕੰਮ ਕਰ ਹੀ ਰਹੇ ਆਂ ਤੇ ਇੱਕ ਵੱਡੇ ਲੈਵਲ ਤੇ ਹੁਣ ਜਦੋਂ ਕੰਮ ਕਰਨਾ ਹੈ ਤੇ ਆਪਸ ਵਿੱਚ ਜੁੜਨਾ ਤੇ ਫਿਰ ਪੰਜਾਬ ਦੇ ਵਿੱਚ ਜਿੰਨੇ ਵੀ ਵੀਰ ਸਾਡੇ ਇਸ ਉੱਤੇ ਕੰਮ ਕਰਨਾ ਚਾਹੁੰਦੇ ਆ ਤੇ ਉਹ ਸਾਰੇ ਅਸੀਂ ਇਕੱਠੇ ਹੋਈਏ ਜੀ ਤੁਹਾਡੇ ਵੱਲੋਂ ਕੀ ਤਾਂ ਇਹ ਕੀਤੇ ਜਾ ਰਹੇ ਨੇ ਜਿਹੜੇ ਲੋਕ ਪੱਤਿਆਂ ਵੱਲ ਜਾ ਰਹੇ ਨੇ ਜਾਂ ਡੇਰਿਆਂ ਵੱਲ ਜਾ ਰਹੇ ਨੇ ਉਹਨਾਂ ਨੂੰ ਰੋਕਣ ਤੇ ਆ ਵੀਰ ਜੀ ਤੁਹਾਨੂੰ ਯਾਦ ਹੋਵੇਗਾ ਸ਼ਾਇਦ ਵੀਡੀਓ ਦੇ ਵਿੱਚ ਆਪਣੀ ਇੱਕ ਗੱਲ ਹੋਈ ਸੀ ਇੱਕ ਵੀਡੀਓ ਦੇ ਉੱਤੇ ਖਾਲਸਾ ਏਡ ਨੇ ਇੱਕ ਵੀਡੀਓ ਅਸ ਤੋਂ 11 ਸਾਲ ਪਹਿਲਾਂ ਆਪਣੇ ਚੈਨਲ ਤੇ ਸ਼ੇਅਰ ਕੀਤੀ ਸੀ ਜਿਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਦਿਖਾਇਆ ਗਿਆ ਸੀ ਜਿਹਨੂੰ ਗਠੀਆ ਹੋਇਆ ਤੇ ਗਠੀਆ ਹੋ ਕੇ ਉਹ ਬੈੱਡ ਤੇ ਲੱਗ ਗਿਆ ਬੈੱਡ ਤੇ ਲੱਗਣ ਤੋਂ ਬਾਅਦ ਕ੍ਰਿਸਚਨ ਪਾਸਟਰਾਂ ਨੇ ਉਹਦਾ ਇਲਾਜ ਕਰਵਾਇਆ ਉਹ ਨੂੰ ਜਿਹੜਾ ਹੈਗਾ ਠੀਕ ਕਰਵਾਇਆ ਤੇ ਠੀਕ ਕਰਵਾਣ ਤੋਂ ਬਾਅਦ ਉਹ ਜਿਹੜਾ ਨਿਹੰਗ ਸਿੰਘ ਹੈ ਉਹ ਕਨਵਰਟ ਕੱਟਸਟ ਹੋ ਗਿਆ ਉਹਦੇ ਸਿਰ ਤੇ ਕੇਸ ਨਹੀਂ ਹੈਗੇ ਉਹਦੇ ਮੂੰਹ ਤੇ ਦਾੜੀ ਨਹੀਂ ਹੈਗੀ ਇਹ ਖਾਲਸਾ ਏਡ ਦੇ ਰਵੀ ਸਿੰਘ ਹੋਣਾ ਦੇ ਚੈਨਲ ਤੇ ਇਹ ਵੀਡੀਓ ਪਈ ਹੈਗੀ ਆ ਸਾਡੀ ਕਮੀ ਰਹੀ ਇਹ ਹੈਗੀ ਆ ਕਿ ਅਸੀਂ ਆਪਣੇ ਨਾਤਾ ਗਰੰਤੀ ਸਿੰਘਾਂ ਨੂੰ ਸਾਂਭ ਸਕੇ ਨਾ ਅਸੀਂ ਆਪਣੇ ਪਾਰਟੀ ਸਿੰਘਾਂ ਨੂੰ ਜਿਨ੍ਹਾਂ ਨੇ ਪ੍ਰਚਾਰ ਕਰਨਾ ਉਹਨਾਂ ਨੂੰ ਸਾਮ ਸਕੇ ਨਾ ਹੀ ਅਸੀਂ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਸਾਮ ਸਾਮ ਪਾ ਰਹੇ ਹੈਗੇ ਆਂ ਜਿਹੜਾ ਗਰਾਊਂਡ ਲੈਵਲ ਤੇ ਫਿਲਹਾਲ ਅਸੀਂ ਕੰਮ ਕਰ ਰਹੇ ਆਂ ਅਸੀਂ ਜਿਹੜੇ ਗ੍ਰਾਂਤੀ ਸਿੰਘ ਰਹੇ ਉਹਨਾਂ ਦਾ ਅਪਰੋਚ ਕਰ ਰਹੇ ਆਂ ਜਿਹੜੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਆ ਉਹਨਾਂ ਦਾ ਅਪਰੋਚ ਕਰ ਰਹੇ ਆਂ ਕਿਉਂਕਿ ਗੱਲ ਇਹ ਆ ਕਿ ਅਸੀਂ ਆਪਣੇ ਲੋਕਾਂ ਦਾ ਹੱਥ ਨਹੀਂ ਫੜ ਰਹੇ ਛੋਟੀਆਂ-ਛੋਟੀਆਂ ਪ੍ਰੋਬਲਮਸ ਦੇ ਪਿੱਛੇ ਲੋਕ ਕਨਵਰਟ ਹੋ ਜਾਂਦੇ ਆ ਕਿਸੇ ਦੇ ਘਰ ਰਾਸ਼ਨ ਨਹੀਂ ਹੈਗਾ ਕੋਈ ਆ ਕੇ ਦੋ ਬੋਰੀ ਰਾਸ਼ਨ ਪਾ ਗਿਆ ਜਾਂ ਦੋ ਕੱਟੇ ਝੋਲ ਦੇ ਪਾ ਗਿਆ ਤੇ ਉਹ ਜਿਹੜਾ ਹੈਗਾ ਇੱਕ ਤੋੜਾ ਤੁਰ ਕਹਿੰਦਾ ਉਸ ਪਾਸੇ ਨੂੰ ਤੇ ਲੋਕ ਹੌਲੀ ਹੌਲੀ ਕਨਵਰਟ ਹੁੰਦੇ ਆ ਬੇਸਿਕ ਪ੍ਰੋਬਲਮ ਇਹ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਸਮਝਿਆ ਨਹੀਂ ਹੈਗਾ ਤੇ ਅਸੀਂ ਉਹਦੇ ਉੱਤੇ ਕੰਮ ਕਰ ਰਹੇ ਆ ਕਿਉਂਕਿ ਇੱਕ ਪਿੰਡ ਦੇ ਵਿੱਚ ਚਾਰ-ਚਾਰ ਪੰਜ-ਪੰਜ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਜੀ ਲੋਕ ਇਹ ਹੀ ਸੋਚਦੇ ਨੇ ਕਿ ਅਸੀਂ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬੱਠਾ ਲੇ ਕੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਬਾਣੀ ਸੁਣੀਏ ਉਹ ਸਵੀਅਰ ਸਟੀਚਰ ਚਾਹੁੰਦੇ ਨੇ ਪਰ ਦੂਜੇ ਦੇ ਕਿ ਆਵਾਜ਼ ਵੱਜਦੀ ਆ ਜੀ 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 ਇਹ ਪਰ ਵੀ ਕਾਰਜ ਹੈ ਤੁਹਾਡੇ ਉਹਨਾਂ ਨੂੰ ਦੇਖੋ ਤੁਹਾਡਾ ਸਵਾਲ ਬਹੁਤ ਜ਼ਿਆਦਾ ਗਹਿਰਾ ਸਵਾਲ ਹੈ ਔਰ ਬਹੁਤ ਰਾਈਟ ਵੀ ਹੈ ਸੰਤ ਪਪਾ ਜਰਨੈਲ ਸਿੰਘ ਜੀ ਦੇ ਪਿੰਡ ਦੇ ਵਿੱਚ ਮੇਰੇ ਖਿਆਲ ਨਾਲ 18 ਜਾਂ 19 ਗੁਰਦੁਆਰੇ ਨੇ ਔਰ ਇਹ ਬਹੁਤ ਸ਼ਰਮ ਦੀ ਗੱਲ ਹੈ ਸਾਡੇ ਵਾਸਤੇ ਕਿ ਸਾਡੇ ਪਿੰਡਾਂ 'ਚ ਤਾਂ ਸ਼ਮਸ਼ਾਨ ਵੀ ਚਾਰ-ਚਾਰ ਹੋ ਗਏ ਨੇ ਹੈਨਾ ਔਰ ਜਦੋਂ ਮੈਂ ਸਿੱਖੀ ਦੀ ਗੱਲ ਕਰਾਂ ਸਿੱਖੀ ਦੀ ਗੱਲ ਇਹ ਹੈ ਜੀ ਕਿ ਗੁਰੂ ਸਾਹਿਬ ਨੇ ਜਦੋਂ ਸਾਨੂੰ ਅੰਮ੍ਰਿਤ ਦਾ ਬਾਟਾ ਦਿੱਤਾ ਆ ਅਸੀਂ ਉਹਨੂੰ ਅੰਮ੍ਰਿਤ ਕਹਿੰਦਾ ਅਸਲ 'ਚ ਤਾਂ ਉਹ ਖੰਡੇ ਦੀ ਪੌਲ ਆ ਤੁਸੀਂ ਇਮੇਜਿਨ ਕਰੋ ਕਿ ਜਿੰਨਾ ਜਿਨ੍ਹਾਂ ਨੂੰ ਨੀਵੀਂ ਜਾਤ ਕਹੇ ਕਿ ਜਿਨ੍ਹਾਂ ਦੇ ਭਾਂਡੇ ਜਿਹੜੇ ਵੱਖਰੇ ਆ ਪਿੰਡਾਂ 'ਚ ਜਿਨ੍ਹਾਂ ਦੇ ਖੂਬ ਵੱਖਰੇ ਨੇ ਸਿੱਖੀ ਦਾ ਫਲਸਫਾ ਇਹ ਕਹਿੰਦਾ ਕਿ ਜਦੋਂ ਇੱਕ ਕੋਈ ਨੀਵੀਂ ਜਾਤ ਵਾਲੇ ਨੂੰ ਜਿਹਨੂੰ ਨੀਵੀਂ ਜਾਤ ਕਹਿ ਦਿੱਤਾ ਗਿਆ ਉਹ ਵੀ ਅਮਰ ਛਕਣ ਆ ਗਿਆ ਤੇ ਅਮਰਤ ਦੇ ਸੰਚਾਰ ਦੇ ਜਿਹੜਾ ਉਹ ਕਮਰਾ ਹੁੰਦਾ ਜਿੱਥੇ ਅਮਰਤ ਸੰਚਾਰ ਹੁੰਦਾ ਹੈ ਉੱਥੇ ਜਦੋਂ ਬਾਟਾ ਮਿਲਣਾ ਆ ਬਾਟੇ 'ਚੋਂ ਪੰਜ ਘੁੱਟ ਸਾਂਝੇ ਹੋਣਗੇ ਤੇ ਉਹ ਚਾਹੇ ਕਿਸੇ ਦੀ ਜਾਤ ਉੱਚੀ ਹੋਵੇ ਚਾਹੇ ਨੀਵੀਂ ਹੋਵੇ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਇਹ ਦਿੱਤਾ ਸੀ ਕਿ ਅਮਰਤ ਦੇ ਬਾਟੇ ਨੂੰ ਜਦੋਂ ਸਾਂਝੇ ਘੁੱਟ ਮਾਰਨੇ ਆ ਉਹ ਨੀਨੀ ਜਾਤ ਵਾਲੇ ਨੇ ਵੀ ਉਸੇ ਚੋਂ ਪੰਜ ਘਟ ਲੈਣੇ ਆ ਤੇ ਮੈਂ ਵੀ ਉੱਚੀ ਜਾਤ ਦਾ ਹੋਵਾਂ ਜਾਂ ਨੀਂਗੀ ਜਾਤ ਦਾ ਹੋਵਾਂ ਮੈਂ ਵੀ ਉਹ ਚੋਂ ਪੰਜ ਘਟ ਲੈਣੇ ਆ ਗੁਰੂ ਸਾਹਿਬ ਨੇ ਤਾਂ ਸਾਨੂੰ ਬਾਟਾ ਵੀ ਇੱਕ ਦਿੱਤਾ ਕਿ ਤੁਹਾਡੀ ਕੋਈ ਜਾਤ ਨਹੀਂ ਜਿਹਨੂੰ ਉੱਚਾ ਮੰਨਿਆ ਜਾਂਦਾ ਜਾਂ ਨੀਵਾ ਮੰਨਿਆ ਜਾਂਦਾ ਜਾਂ ਜਿਹਨੂੰ ਭਿੱਟਿਆ ਹੋਇਆ ਮੰਨਿਆ ਜਾਂਦਾ ਉਹਦੇ ਨਾਲ ਤੁਹਾਡਾ ਬਾਟਾ ਵੀ ਸਾਂਝਾ ਗੁਰੂ ਸਾਹਿਬ ਨੇ ਕੀਤਾ ਪਰ ਸਾਡੇ ਗੁਰਦੁਆਰੇ ਵੀ ਵਾਕ ਹੋ ਚੁੱਕੇ ਨੇ ਹਾਂ ਇਹ ਕੰਮ ਥੋੜਾ ਜਿਹਾ ਲੰਬਾ ਹੈਗਾ ਥੋੜਾ ਜਿਹਾ ਇਹਦੇ ਤੇ ਕੰਮ ਵੱਡੇ ਲੈਵਲ ਤੇ ਕਰਨ ਦੀ ਲੋੜ ਆ ਕਿਉਂਕਿ 200 ਸਾਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗੜਬੜ ਹੋਈਆਂ ਨੇ ਤੇ ਇਹਦੇ ਉੱਤੇ ਅਸੀਂ ਕੰਮ ਕਰ ਰਹੇ ਔਰ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਦਾ ਵਿੱਚ ਸੁਧਾਰ ਹੋਇਆ ਕਈ ਵੀਰ ਜਿਹੜੇ ਕਨਵਰਟ ਹੋਏ ਸੀ ਉਹਨਾਂ ਨੂੰ ਵਾਪਸ ਲੈ ਕੇ ਆਏ ਹੈਗੇ ਆਂ ਕਈ ਜਗ੍ਹਾ ਇਦਾਂ ਦੀਆਂ ਪਹਿਲ ਵੀ ਕੀਤੀਆਂ ਜਾ ਰਹੀਆਂ ਕਿ ਚਾਰ ਗੁਰਦੁਆਰੇ ਜਗ੍ਹਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਇੱਕ ਗੁਰਦੁਆਰਾ ਸਾਹਿਬ ਹੋਵੇ ਅਸੀਂ ਇਸ ਨੂੰ ਲੈ ਕੇ ਚੱਲ ਰਹੇ ਹਾਂ ਕਿ ਇੱਕ ਨਿਸ਼ਾਨ ਇੱਕ ਬਾਟਾ ਤੇ ਇੱਕ ਪੰਥ ਅਸੀਂ ਇਹ ਆਪਣਾ ਸਲੋਗਨ ਲੈ ਕੇ ਚੱਲ ਰਹੇ ਹਾਂ ਜਿਹੜਾ ਅਸੀਂ ਫਿਲਹਾਲ ਗਰਾਊਂਡ ਦੇ ਵਿੱਚ ਚੱਲ ਰਹੇ ਹਾਂ ਤੇ ਮਹਾਰਾਜ ਕਿਰਪਾ ਕਰਨ ਜਲਦੀ ਇਸ ਨੂੰ ਇੱਕ ਜਥੇਬੰਦੀ ਦਾ ਰੂਪ ਵੀ ਦੇ ਦਾਂਗੇ ਤੇ ਜਿਹੜੇ ਚਾਰ ਗੁਰਦੁਆਰਿਆਂ ਵਾਲੀ ਤੁਸੀਂ ਗੱ ਦੇਖੋ ਇਹ ਇੱਕਦਮ ਤਾਂ ਠੀਕ ਨਹੀਂ ਹੋਣ ਵਾਲਾ ਪਰ ਜਿਹੜਾ ਸਿੱਖੀ ਦਾ ਪ੍ਰਚਾਰ ਆ ਅਸਲ ਸਿੱਖੀ ਦਾ ਪ੍ਰਚਾਰ ਨੀਚੋਂ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ ਗੁਰੂ ਸਾਹਿਬ ਨੇ ਤਾਂ ਨੀਚਾਂ ਨੂੰ ਉੱਚ ਕੀਤਾ ਤੇ ਅੱਜ ਅਸੀਂ ਸਿੱਖੀ ਦੇ ਵਿੱਚ ਹੀ ਚਾਰ-ਚਾਰ ਗੁਰਦੁਆਰੇ ਤੇ ਚਾਰ-ਚਾਰ ਸ਼ਮਸ਼ਾਨਘਾੜ ਬਣਾ ਕੇ ਬੈਠੇ ਆ ਇਹ ਬਹੁਤ ਵੱਡੀ ਨਲਾਇਕੀ ਆ ਜਿਹਦੇ ਉੱਤੇ ਕੰਮ ਕਰਨ ਦੀ ਲੋੜ ਆ ਤੇ ਇਹਦੇ ਤੇ ਲੰਬੇ ਸਮੇਂ ਤੱਕ ਕੰਮ ਕਰਨਾ ਤੇ ਅਸੀਂ ਇਨਵਾਈਟ ਕਰਦੇ ਆ ਸਿੱਖ ਭਰਾਵਾਂ ਨੂੰ ਸਿੱਖ ਭਰਾਵਾਂ ਨੂੰ ਤੇ ਦੂਜੇ ਹਿੰਦੂ ਭਰਾਵਾਂ ਨੂੰ ਵੀ ਆਉਰ ਰਲ ਕੇ ਇਸ ਦੇ ਉੱਤੇ ਕੰਮ ਕਰੀਏ ਜਿਹੜਾ ਗੁਰਮੁਖਾਂ ਪੀਰਾਂ ਦਾ ਇੱਕ ਪੰਜਾਬ ਗੁਰੂ ਸਾਹਿਬ ਨੇ ਸੋਚਿਆ ਸੀ ਤੇ ਸਿਰਜਿਆ ਸੀ ਉਹਨੂੰ ਮੁੜ ਜਿਹੜਾ ਹੈਗਾ ਉਸੇ ਸ਼ਕਲ ਦੇ ਵਿੱਚ ਲੈ ਕੇ ਆਈਏ ਜੀ ਜਿਵੇਂ ਗ੍ਰਾਮ ਦੇ ਕੰਮ ਕਰ ਰਹੀ ਕੋਈ ਇਸ ਤਰ੍ਹਾਂ ਦਾ ਜਿਵੇਂ ਕ੍ਰਿਸਚੀਅਨਟੀ ਅਪਲਾਈ ਕੋਨੇ ਆਪਣੀ ਘਰਾਂ ਨੂੰ ਵਾਪਸ ਨੂੰ ਕੋਈ ਆਪਰੇ ਅਫਸਰਾਂ ਦੇ ਵਿੱਚ ਭੇਜਿਆ ਹਾਂ ਜੀ ਹਾਂ ਜੀ ਕਈ ਕਈ ਇਦਾਂ ਦੇ ਇਨਸੀਡੈਂਟ ਹੈਗੇ ਨੇ ਕੁਝ ਬੱਚੀਆਂ ਨੇ ਕੁਝ ਵੀਰ ਨੇ ਜਿਹੜੇ ਕਿ ਕ੍ਰਿਸਚੀਅਨਟੀ ਦੇ ਵਿੱਚ ਸ਼ਾਮਲ ਹੋਣ ਦਾ ਦੇਖੋ ਜਦੋਂ ਮੈਂ ਤੁਹਾਨੂੰ ਵੀਡੀਓ ਦਿਖਾਈ ਕਈ ਲੋਕ ਤਾਂ ਸਿਰਫ ਏਸ ਕਰਕੇ ਕਨਵਰਟ ਹੋ ਗਏ ਨੇ ਬੜੀ ਸ਼ਰਮ ਦੀ ਗੱਲ ਆ ਵੈਸੇ ਇਹ ਦੱਸਣਾ ਮੈਨੂੰ ਬੜਾ ਸ਼ਰਮਿੰਦਾ ਜਿਹਾ ਮਹਿਸੂਸ ਹੋਏਗਾ ਕਿ ਬੱਚੀ ਵਿਆਹਣ ਵਾਲੀ ਸੀ ਘਰ ਬੱਚੀ ਦੇ ਵਿਆਹਣ ਦਾ ਘਰਦਿਆਂ ਕੋਲ ਇੰਤਜ਼ਾਮ ਨਹੀਂ ਸੀ ਘਰ ਦੀ ਛੱਤ ਟੁੱਟੀ ਹੋਈ ਸੀ ਕ੍ਰਿਸਚਨਾਂ ਨੇ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਦਿੱਤਾ ਸੀਗਾ ਨਿਸ਼ਾਨ ਸਾਹਿਬ ਦਾ ਫਲਸਫਾ ਇਹ ਹੈ ਕਿ ਜਿੱਥੇ ਤੱਕ ਨਿਸ਼ਾਨ ਸਾਹਿਬ ਗੁਰੂ ਦਾ ਨਿਸ਼ਾਨ ਦਿਖਦਾ ਹੈ ਉੱਥੇ ਤੱਕ ਕੋਈ ਭੁੱਖਾ ਨਾ ਹੋਵੇ ਕੋਈ ਗਰੀਬ ਨਾ ਹੋਵੇ ਕਿਸੇ ਦੀ ਧੀ ਪੈਣ ਜਿਹੜੀ ਹੈਗੀ ਆ ਵਿਆਹ ਖੁਣਾ ਨਾ ਹੋਵੇ ਤੇ ਨੰਗਾਪੁਰ ਅਰਥੀਆ ਖਾਲੀ ਕੋਈ ਨਾ ਜਾਏ ਇਹ ਫਲਸਫਾ ਗੁਰੂ ਸਾਹਿਬ ਦਾ ਤੇ ਉਹ ਜਿਹੜੀ ਬੱਚੀ ਦੀ ਮੈਂ ਗੱਲ ਕਰ ਰਿਆ ਵਿਆਹ ਵਾਲੀ ਸੀ ਘਰ ਦੀ ਛੱਤ ਟੁੱਟੀ ਹੋਈ ਸੀ ਇਧਰੋਂ ਦੀ ਜਿਹੜਾ ਹੈਗਾ ਉਹਨਾਂ ਨੂੰ ਕੁਝ ਏਡ ਮਿਲੀ ਕੁਝ ਸਹਾਇਤਾ ਹੋਈ ਹੌਲੀ ਹੌਲੀ ਜਦੋਂ ਇੱਕ ਪਾਸਿਓਂ ਦੀ ਕੋਈ ਪਿਆਰ ਦੇ ਨਾਲ ਤੁਹਾਡੇ ਨਾਲ ਬੈਠਦਾ ਤੇ ਤੁਹਾਨੂੰ ਆਪਣੇ ਗਲਵੱਕੜੀ ਚ ਲੰਗਾ ਆ ਤੇ ਆਬਵੀਅਸ ਹੈ ਕਿ ਉਹ ਲੋਕ ਹੌਲੀ ਹੌਲੀ ਉਸ ਪਾਸੇ ਨੂੰ ਜੁੜਨਾ ਸ਼ੁਰੂ ਹੁੰਦੇ ਆ ਉਸ ਬੱਚੀ ਦੇ ਵਿਆਹ ਦੇ ਵਿੱਚ ਮਦਦ ਹੋਣ ਤੋਂ ਬਾਅਦ ਉਹ ਕਨਵਰਟ ਹੋ ਗਈ ਪਰ ਜਦੋਂ ਉਹਨਾਂ ਦੇ ਨਾਲ ਸਿੱਖੀ ਦੇ ਫਲਸਫੇ ਦੇ ਉੱਤੇ ਗੱਲਬਾਤ ਹੁੰਦੀ ਆ ਔਰ ਉਹਨਾਂ ਨੂੰ ਸਿੱਖੀ ਨਾਲ ਵਾਪਸ ਜੋੜਨ ਦੀ ਗੱਲਬਾਤ ਹੁੰਦੀ ਆ ਤੇ ਅੱਜ ਉਹ ਪਰਿਵਾਰ ਵਾਪਸ ਆ ਗਿਆ ਇਦਾਂ ਦੇ ਬਹੁਤ ਸਾਰੇ ਇਨਸੀਡੈਂਟ ਨੇ ਜੀ